ਟੀਮ ਇੰਡੀਆ ਦੇ ਸਾਬਕਾ ਕ੍ਰਿਕਟਰ ਅਤੇ ਪੰਜਾਬ ਦੇ ਮਸ਼ਹੂਰ ਕਲਾਕਾਰ ਯੋਗਰਾਜ ਸਿੰਘ ਹਾਲ ਹੀ ਦੇ ਇੱਕ ਗੱਲਬਾਤ ਵਿੱਚ ਇੱਕ ਅਜਿਹਾ ਬਿਆਨ ਦੇ ਗਏ ਨੇ, ਜਿਸ ਨੇ ਪ੍ਰਸ਼ੰਸਕਾਂ ਵਿਚਾਲੇ ਹਲਚਲ ਮਚਾ ਦਿੱਤੀ ਹੈ। ਸਤਿ ਸ਼੍ਰੀ ਅਕਾਲ ਜੀ, Punjabi Link Media ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਮਹਿਕਦੀਪ ਕੌਰ ਤੇ ਇਸ ਵੇਲੇ ਦੀ ਖੇਡਾਂ ਦੇ ਨਾਲ ਜੁੜੀ ਅਹਿਮ ਖਬਰ ਲੈ ਕੇ ਹਾਜ਼ਰ ਹਾਂ। ਤਾਂ ਦੱਸ ਦਈਏ, 62 ਸਾਲਾ ਯੋਗਰਾਜ ਸਿੰਘ ਨੇ ਆਪਣੇ ਇਕੱਲੇਪਨ, ਤਨਹਾਈ, ਜੀਵਨ ਦੇ ਦਰਦ ਤੇ ਭੂਤਕਾਲ ਦੇ ਘਾਵਾਂ ਬਾਰੇ ਖੁੱਲ੍ਹ ਕੇ ਗੱਲਬਾਤ ਕੀਤੀ ਹੈ। ਰਿਟਨ ਸਟੂਡੀਓ ਨਾਲ ਇੰਟਰਵਿਊ ਦੌਰਾਨ ਉਹਨਾਂ ਦੇ ਬੋਲ ਸੁਣ ਕੇ ਹਰ ਕੋਈ ਹੈਰਾਨ ਰਹਿ ਗਿਆ। ਯੋਗਰਾਜ ਸਿੰਘ ਨੇ ਕਿਹਾ, ਮੈਂ ਸ਼ਾਮ ਨੂੰ ਇਕੱਲਾ ਬੈਠਾ ਰਹਿੰਦਾ, ਮੇਰੇ ਘਰ ਵਿੱਚ ਕੋਈ ਨਹੀਂ ਰਹਿੰਦਾ, ਮੈਂ ਅਜਨਬੀਆਂ ਤੋਂ ਖਾਣੇ ਲਈ ਨਿਰਭਰ ਰਹਿੰਦਾ। ਕਈ ਵਾਰ ਇੱਕ ਵਿਅਕਤੀ, ਕਦੇ ਕੋਈ ਹੋਰ। ਮੈਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਦਾ। ਜਿਸ ਦਿਨ ਭੁੱਖ ਲੱਗਦੀ ਹੈ, ਲੋਕ ਖਾਣਾ ਖਵਾ ਦਿੰਦੇ ਨੇ। ਉਹਨਾਂ ਨੇ ਦੱਸਿਆ ਕਿ ਘਰ ਵਿੱਚ ਰੱਖੇ ਕੰਮ ਵਾਲੇ ਵੀ ਇੱਕ ਇੱਕ ਕਰਕੇ ਚਲੇ ਗਏ। ਅੱਖਾਂ ਵਿੱਚ ਨਮੀ ਤੇ ਦਿਲ ਵਿੱਚ ਦਰਦ ਸਮੇਟਦੇ ਹੋਏ ਯੋਗਰਾਜ ਨੇ ਅੱਗੇ ਕਿਹਾ, ਮੈਂ ਆਪਣੀ ਮਾਂ, ਬੱਚਿਆਂ ਨੂੰ, ਪੋਤਿਆਂ ਨੂੰ ਪਿਆਰ ਕਰਦਾ ਹਾਂ, ਪਰ ਮੈਂ ਕਿਸੇ ਤੋਂ ਕੁਝ ਨਹੀਂ ਮੰਗਦਾ। ਮੇਰੀ ਜ਼ਿੰਦਗੀ ਪੂਰੀ ਹੋ ਚੁੱਕੀ ਹੈ, ਮੈਂ ਮਰਨ ਲਈ ਤਿਆਰ ਹਾਂ। ਜੋ ਵੀ ਦਿਨ ਰੱਬ ਨੇ ਲਿਖਿਆ ਹੈ, ਉਹੀ ਸਹੀ। ਯੋਗਰਾਜ ਸਿੰਘ ਦੇ ਇਹ ਬੋਲ ਸੁਣ ਕੇ ਹਰ ਕੋਈ ਹੈਰਾਨ ਹੈ, ਕਿਉਂਕਿ ਇਹ ਉਹੀ ਯੋਗਰਾਜ ਹੈ ਜਿਸ ਨੇ ਆਪਣੇ ਪੂਰੇ ਜੋਸ਼ ਨਾਲ ਯੁਵਰਾਜ ਸਿੰਘ ਨੂੰ ਕ੍ਰਿਕਟ ਦੀ ਦੁਨੀਆ ਦਾ ਸਿਤਾਰਾ ਬਣਾਇਆ, ਪਰ ਜੀਵਨ ਵਿੱਚ ਉਹਨਾਂ ਨੇ ਬਹੁਤ ਕੁਝ ਸਹਿਣਾ ਪਿਆ। ਸ਼ਬਨਮ ਕੌਰ ਨਾਲ ਵਿਆਹ, ਲੜਾਈਆਂ, ਤਲਾਕ ਦੀ ਨੌਬਤ, ਬੱਚਿਆਂ ਦਾ ਘਰ ਛੱਡ ਜਾਣਾ, ਇਹ ਸਭ ਕਹਾਣੀ ਉਹ ਇੰਟਰਵਿਊ ਵਿੱਚ ਦਰਦ ਨਾਲ ਯਾਦ ਕਰਦੇ ਨਜ਼ਰ ਆਏ। ਉਹਨਾਂ ਨੇ ਦੱਸਿਆ, ਜਦੋਂ ਸ਼ਬਨਮ ਅਤੇ ਯੁਵਰਾਜ ਮੇਰਾ ਘਰ ਛੱਡ ਕੇ ਗਏ, ਮੈਂ ਬੇਬਸ ਸੀ। ਸਮਝ ਨਹੀਂ ਆਉਂਦੀ ਕਿ ਜਿਨ੍ਹਾਂ ਨੂੰ ਮੈਂ ਪਿਆਰ ਕੀਤਾ, ਉਹ ਮੈਨੂੰ ਕਿਉਂ ਛੱਡ ਦੇ ਗਏ। ਸ਼ਾਇਦ ਮੇਰੀਆਂ ਗਲਤੀਆਂ ਹੋਣ, ਪਰ ਮੈਂ ਕਿਸੇ ਦਾ ਬੁਰਾ ਨਹੀਂ ਕੀਤਾ। ਫਿਰ ਵੀ ਉਹ ਆਪਣੀ ਜ਼ਿੰਦਗੀ ਦੇ ਮੋੜਾਂ ਦੀ ਗੱਲ ਕਰਦੇ ਨੇ। ਦੂਜਾ ਵਿਆਹ, ਨਵੇਂ ਬੱਚੇ, ਫਿਰ ਕਰੀਅਰ ਦੇ ਉਤਾਰ ਚੜ੍ਹਾਅ ਅਤੇ ਆਖਰ ਵਿੱਚ ਯੁਵਰਾਜ ਦਾ ਵਿਆਹ ਤੇ ਅਮਰੀਕਾ ਜਾਣਾ। ਪਰ ਅੱਜ ਵੀ ਯੋਗਰਾਜ ਸਿੰਘ ਦੇ ਮਨ ਵਿੱਚ ਇੱਕ ਸਵਾਲ ਹੈ, ਮੈਂ ਇੰਨਾ ਸਭ ਕੁਝ ਕਿਸ ਲਈ ਕੀਤਾ? ਅੰਤ ਵਿੱਚ ਯੋਗਰਾਜ ਨੇ ਰੱਬ ਦੇ ਭਰੋਸੇ ਦੀ ਗੱਲ ਕੀਤੀ ਹੈ ਤੇ ਕਿਹਾ, ਜੋ ਵੀ ਹੁੰਦਾ ਚੰਗੇ ਲਈ ਹੁੰਦਾ ਹੈ, ਰੱਬ ਨੇ ਜੋ ਲਿਖਿਆ ਹੈ ਉਹੀ ਹੋਏਗਾ। ਇੱਕ ਅਜਿਹੇ ਦਲੇਰ ਮਨੁੱਖ ਦੀ ਇਹ ਤਨਹਾਈ ਭਰੀ ਕਹਾਣੀ ਹਰ ਦਿਲ ਨੂੰ ਛੂਹ ਰਹੀ ਹੈ। ਇੱਕ ਅਜਿਹਾ ਸ਼ਖਸ ਜੋ ਕਦੇ ਆਪਣੇ ਗੁੱਸੇ, ਜਜ਼ਬੇ ਅਤੇ ਤਾਕਤ ਲਈ ਮਸ਼ਹੂਰ ਸੀ, ਅੱਜ ਉਹੀ ਸ਼ਖਸ ਇਕੱਲੇਪਨ ਨਾਲ ਲੜ ਰਿਹਾ ਹੈ। ਤੇ ਸੀ ਯੁਵਰਾਜ ਸਿੰਘ ਨੇ ਜੋ ਸ਼ਬਦ ਕਹੇ, ਉਹਨਾਂ ਦੀ ਪੂਰੀ ਕਹਾਣੀ ਤੁਸੀਂ ਵੀ ਕਮੈਂਟ ਕਰਕੇ ਦੱਸੋ ਕਿ ਜੋ ਉਹਨਾਂ ਨੇ ਬੋਲ ਕਹੇ ਨੇ, ਕਿ ਤੁਹਾਡੇ ਦਿਲ ਨੂੰ ਵੀ ਛੂਹ ਗਏ ਨੇ। ਤੇ ਇਸ ਤਰ੍ਹਾਂ ਦੇ ਹਰ ਅਪਡੇਟ ਜਾਣਨ ਲਈ ਬਣੇ ਰਹੋ Punjabi Link Media ਦੇ ਨਾਲ। ਧੰਨਵਾਦ।